ਮੈਂ ਬੇਨਤੀ ਕਰਦੀ ਹਾਂ ਸਰਕਾਰ ਨੂੰ ਕਿ ਮਾਈਨੋਰਿਟੀਜ਼ ਤੇ ਰਿਲੀਜਨ, ਸਾਡੇ ਰਿਲੀਜੀਅਸ ਅਫੇਅਰਸ 'ਚ ਤੁਸੀਂ ਆਪਣੀ ਦਖਲ ਅੰਦਾਜ਼ੀ ਬੰਦ ਕਰੋ। ਜੇ ਇਹਨਾਂ ਨੇ ਸਾਡੇ ਟੈਂਕਾਂ ਤੋਪਾਂ ਦੇ ਨਾਲ ਧਾਰਮਿਕ ਸਥਾਨਾਂ ਨੂੰ ਢਹਿ ਢੇਰੀ ਕੀਤਾ, ਇਹਨਾਂ ਨੇ ਸਿੱਖਾਂ ਦੇ ਕਤਲੇਆਮ ਕੀਤੇ, ਤੇ ਅੱਜ ਤੁਸੀਂ ਕੀ ਕਰ ਰਹੇ ਹੋ? ਸਾਡੇ ਧਾਰਮਿਕ ਸਥਾਨਾਂ ਵਿੱਚ ਉੱਤੇ ਤੁਸੀਂ ਕਬਜ਼ੇ ਕਰ ਰਹੇ ਹੋ। ਤੇ ਸਾਢੇ ਪੰਜ ਸੌ ਸਾਲਾਂ ਦੀ ਗੱਲ ਕਰਦੇ ਹੋ, ਦੋ ਹਜ਼ਾਰ ਉੱਨੀ ਚ ਸਾਢੇ ਪੰਜ ਸੌ ਸਾਲਾਂ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਦਿਹਾੜੇ 'ਚ ਤੁਸੀਂ ਕਿਹਾ ਸੀ ਸਾਡੇ ਬੰਦੀ ਸਿੱਖ ਰਿਹਾ ਕਰੋਗੇ। ਚਾਰ ਸਾਲ ਹੋ ਗਏ, ਅੱਜ ਤਾਈਂ ਤੁਸੀਂ ਕਿਉਂ ਰਿਹਾ ਨਹੀਂ ਕੀਤਾ? ਯੂ ਟਰਨ ਕਿਉਂ ਮਾਰਿਆ?
ये देश ही अपना हासिल है, जहां राम प्रसाद भी बिस्मिल है। मिट्टी को कैसे बांटोगे, सबका ही खून तो शामिल है। Quote the poet Puneet Sharma, Hindustan से मेरा सीधा रिश्ता है। तुम कौन हो बे, तुम कौन हो बे, क्यों बतलाऊं तुमको कितना गहरा है।
18ਵੀਂ ਲੋਕ ਸਭਾ ਦੇ ਗਠਨ ਤੋਂ ਬਾਅਦ parliament ਦੇ ਪਹਿਲੇ session ਵਿੱਚ ਦੋ ਬੀਬੀਆਂ ਗੱਜੀਆਂ ਨੇ, ਜਿਨ੍ਹਾਂ ਦੀ ਚਰਚਾ ਅੱਜ ਚੁਫੇਰੇ ਹੋ ਰਹੀ ਹੈ। ਤ੍ਰਿਣਮੂਲ ਕਾਂਗਰਸ ਦੀ mahua moitra ਨੂੰ ਜਦੋਂ ਪਿਛਲੇ ਸਾਲ ਦਸੰਬਰ ਵਿੱਚ ਲੋਕ ਸਭਾ ਵਿੱਚੋਂ ਬਾਹਰ ਕੀਤਾ ਗਿਆ ਸੀ ਤਾਂ ਉਸੇ ਵਕਤ mahua ਨੇ ਆਪਣੇ ਤਿੱਖੇ ਤੇਵਰ ਸਾਫ਼ ਕਰ ਦਿੱਤੇ ਸਨ। ਜਾਣੇ ਅਣਜਾਣੇ ਵਿੱਚ ਪਹਿਲਾਂ ਕੀਤੀਆਂ ਸਿਆਸੀ ਗਲਤੀਆਂ ਤੋਂ ਸਬਕ ਲੈਂਦੇ ਹੋਏ ਇਹ ਬੰਗਾਲਨ ਮੈਂਬਰ parliament ਹੋਰ ਤਿਆਰੀ ਅਤੇ ਹਮਲਾਵਰ ਰੁਖ ਅਖਤਿਆਰ ਕਰਕੇ ਲੋਕ ਸਭਾ ਵਿੱਚ ਪਰਤੀ ਹੈ। parliament ਵਿੱਚ ਦਿੱਤੇ ਉਹਨਾਂ ਦੇ ਭਾਸ਼ਣ ਅਤੇ ਸ਼ੈਲੀ ਕਰਕੇ ਲੋਕ ਮੁੜ mahua ਨੂੰ ਬੰਗਾਲਨ ਸ਼ੇਰਨੀ ਕਹਿਣ ਲੱਗੇ ਨੇ। ਅਸਲ ਵਿੱਚ ਉਹਨਾਂ ਨੂੰ ਸ਼ੇਰਨੀ ਕਹਿਣਾ ਨਹੀਂ, ਸਗੋਂ ਜ਼ਖਮੀ ਸ਼ੇਰਨੀ ਕਿਹਾ ਜਾਣਾ ਚਾਹੀਦਾ ਹੈ। parliament ਵਿੱਚ ਉਹਨਾਂ ਦਾ ਰੁਖ ਦੇਖਣ ਤੋਂ ਬਾਅਦ ਇਹੋ ਮਹਿਸੂਸ ਹੋਇਆ। ਦੂਜੇ ਪਾਸੇ ਬਠਿੰਡਾ ਤੋਂ ਲਗਾਤਾਰ ਚੌਥੀ ਵਾਰ ਚੋਣ ਜਿੱਤ ਕੇ parliament ਵਿੱਚ ਪਹੁੰਚਣ ਵਾਲੀ harsimrat kaur badal ਨੇ ਵੀ ਲੋਕ ਸਭਾ ਵਿੱਚ ਭਾਸ਼ਣ ਦਿੱਤਾ। ਸ਼੍ਰੋਮਣੀ akali dal ਇਸ ਵਕਤ ਭਾਜਪਾ ਦੀ ਅਗਵਾਈ ਵਾਲੇ ਐਨਡੀਏ ਦਾ ਹਿੱਸਾ ਨਹੀਂ, ਨਾ ਹੀ congress ਦੀ ਅਗਵਾਈ ਵਾਲੇ ਇੰਡੀਆ ਗੱਠਜੋੜ ਵਿੱਚ ਉਹ ਸ਼ਾਮਲ ਹੈ। ਇਸ ਲਈ harsimrat kaur badal sansad ਵਿੱਚ ਕਿਸੇ ਪਾਸਿਓਂ ਵੀ ਨਹੀਂ ਬੋਲੇ ਅਤੇ ਇਹਨਾਂ ਹਾਲਾਤਾਂ ਦਾ ਉਹਨਾਂ ਆਪਣੇ ਭਾਸ਼ਣ ਵਿੱਚ ਵੀ ਜ਼ਿਕਰ ਕੀਤਾ। ਇਸ video ਵਿੱਚ ਅੱਗੇ mahua moitra ਅਤੇ harsimrat kaur badal ਦੇ ਭਾਸ਼ਣ ਦੀਆਂ ਪ੍ਰਮੁੱਖ ਗੱਲਾਂ ਦੀ ਸਾਂਝ ਪਵਾਈ ਜਾਏਗੀ, ਪਰ ਉਸ ਤੋਂ ਪਹਿਲਾਂ ਵਿਚਾਰਨ ਵਾਲੀ ਗੱਲ ਇਹ ਹੈ ਕਿ punjab ਵਿੱਚ mahua moitra ਵਰਗੀ ਇੱਕ ਵੀ ਮਹਿਲਾ ਆਗੂ ਕਿਉਂ ਨਜ਼ਰ ਨਹੀਂ ਆਉਂਦੀ? punjab ਵਿੱਚ ਕਿਹੜੀ ਮਹਿਲਾ ਆਗੂ ਹੈ ਜਿਸ ਨੂੰ ਕੌਮੀ ਅਤੇ ਕੌਮਾਂਤਰੀ ਪੱਧਰ ਉੱਤੇ ਸਿਆਸਤ ਤੋਂ ਲੈ ਕੇ ਅਰਥ ਵਿਵਸਥਾ ਤੱਕ ਦੀ ਸਧਾਰਨ ਨਾਲੋਂ ਵਧੇਰੇ ਜਾਣਕਾਰੀ ਹੋਵੇ? ਕੌਣ ਹੈ ਜੋ mahua ਵਾਂਗ ਬੇਬਾਕੀ ਨਾਲ ਆਪਣੀ ਗੱਲ parliament ਵਿੱਚ ਖੜ੍ਹ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਮੇਤ ਹੋਰਨਾਂ ਅੱਗੇ ਰੱਖ ਸਕੇ? ਇਸ ਬਾਰੇ ਹੋਰ ਗੱਲ ਕਰਨ ਤੋਂ ਪਹਿਲਾਂ ਦੱਸ ਦਈਏ ਕਿ harsimrat kaur badal ਦੇ ਭਾਸ਼ਣ ਵਿੱਚ punjab ਅਤੇ punjab ਦੇ ਮੁੱਦਿਆਂ ਦਾ ਜ਼ਿਕਰ ਹੋਣਾ ਕੁਦਰਤੀ ਹੈ, ਪਰ ਬੰਗਾਲ ਤੋਂ ਚੁਣ ਕੇ ਆਉਣ ਵਾਲੀ mahua moitra ਨੇ ਵੀ ਆਪਣੇ ਭਾਸ਼ਣ ਵਿੱਚ punjab ਦਾ ਜ਼ਿਕਰ ਕੀਤਾ। ਉਹਨਾਂ ਜਦੋਂ ਪ੍ਰਧਾਨ ਮੰਤਰੀ ਉੱਤੇ ਨਿਸ਼ਾਨਾ ਸਾਧਿਆ ਤਾਂ ਭਾਜਪਾ ਦੀ ਲੋਕ ਸਭਾ ਚੋਣਾਂ ਵਿੱਚ ਹੋਈ ਹਾਰ ਨਾਲ punjab ਦੇ ਹਲਕੇ ਵੀ ਜੋੜੇ। ਜਦੋਂ ਉਹ ਬੋਲਣ ਲੱਗੇ ਤਾਂ ਪ੍ਰਧਾਨ ਮੰਤਰੀ ਨਰਿੰਦਰ modi ਉੱਠ ਕੇ ਤੁਰ ਪਏ, ਤਾਂ ਇਸ ਉੱਤੇ mahua moitra ਦਾ ਵੱਖਰਾ ਲਹਿਜ਼ਾ ਦੇਖਣ ਨੂੰ ਮਿਲਿਆ।
Pradhan Mister Prime Minister, Honorable Prime Minister, I would really request you, since you've been here for the better half of one hour, ये भी सुनते हुए जाइए सर, डरिए मत, डरिए मत सर, डरिए मत। दो बार आ गए सर, You came to my area twice during the campaign, sir. आज तो सुन के जाइए, sir. In Punjab, he campaigned in Hoshiarpur, in Jalandhar, in Patiala, in Gurdaspur. The B J P all lost all the four seats. एक अकेला कितनों पे भारी पड़ा। In Rajasthan, he campaigned at Banswara with the most disgraceful references to Muslims. In outright violation of the law, the E C kept quiet. Not only did the B J P lose Banswara by over two lakh votes, the B J P, which had won twenty-five on twenty-five in two thousand nineteen and won the state government only months ago, came down to fourteen seats. एक अकेला कितनों पे भारी पड़ा। Three states, Uttar Pradesh, Maharashtra and Bengal, account for one hundred seventy seats. That is exactly one third of India. The B J P won in only fifty-four of them. एक अकेला कितनों पे भारी पड़ा। Majority needed no microscope to turn the B J P into a minority. जहां जहां भी majority है वहीं आप ही minority बन गए। आप तो घुस घुस के मारने वाले थे ना, इस बार तो जनता ने घुस घुस के मार दिया।
ਪੱਛਮੀ ਬੰਗਾਲ ਵਿੱਚ mahua Moitra ਦੀ ਪਾਰਟੀ ਲੀਡਰ ਅਤੇ ਮੁੱਖ ਮੰਤਰੀ mamta ਬੈਨਰਜੀ ਦਾ ਉਭਾਰ ਵੀ ਲੰਬੇ ਸੰਘਰਸ਼ ਵਿੱਚ ਹੋਇਆ ਹੈ। mamta ਬੈਨਰਜੀ ਕਿਸੇ ਸਮੇਂ congress ਵਿੱਚ ਯੂਥ ਤੋਂ ਲੈ ਕੇ ਵੱਖ-ਵੱਖ ਅਹੁਦਿਆਂ ਉੱਤੇ ਕੰਮ ਕਰ ਚੁੱਕੇ ਨੇ। ਉਹਨਾਂ ਅੰਦਰ ਕੁਝ ਕਰਨ ਦਾ ਜਜ਼ਬਾ ਅਤੇ ਬੇਥਾਹ ਊਰਜਾ ਸੀ, ਪਰ congress ਪਾਰਟੀ ਦੇ ਅੰਦਰਲੇ ਹੀ ਕੁਝ ਆਗੂ ਉਹਨਾਂ ਨੂੰ ਉੱਭਰਨ ਦਾ ਮੌਕਾ ਨਹੀਂ ਸਨ ਦੇ ਰਹੇ। ਇਸ ਉੱਤੇ mamta ਬੈਨਰਜੀ ਨੇ ਆਪਣੀ ਵੱਖਰੀ ਪਾਰਟੀ ਬਣਾਈ ਅਤੇ ਕਈ ਸਾਲ ਦੀ ਤਪੱਸਿਆ ਅਤੇ ਸੰਘਰਸ਼ ਦਾ ਨਤੀਜਾ ਇਹ ਹੋਇਆ ਹੈ ਕਿ ਉਹ ਅੱਜ ਇਸ ਮੁਕਾਮ ਉੱਤੇ ਨੇ। ਕੁਝ ਇਸੇ ਤਰ੍ਹਾਂ ਦੀਆਂ ਸੰਭਾਵਨਾਵਾਂ ਨਾਲ ਭਰਪੂਰ ਨਜ਼ਰ ਆਉਂਦੇ ਨੇ mahua moitra। ਲੱਗਦਾ ਹੈ mahua ਦਾ ਹਊਆ modi ਸਰਕਾਰ ਨੂੰ ਭਵਿੱਖ ਵਿੱਚ ਹੋਣ ਵਾਲੇ parliament ਸੈਸ਼ਨਾਂ ਵਿੱਚ ਵੀ ਸਤਾਉਂਦਾ ਰਹੇਗਾ। ਉਹਨਾਂ ਆਪਣੇ ਭਾਸ਼ਣ ਵਿੱਚ ਔਰਤਾਂ ਨੂੰ ਵਧੇਰੇ ਤਾਕਤਾਂ, ਮੌਕੇ ਅਤੇ ਟਿਕਟਾਂ ਦੇਣ ਦਾ ਮੁੱਦਾ ਵੀ ਚੁੱਕਿਆ।
The second theme in the President's address, women empowerment. The speech says, women in our country have been demanding greater representation in the Lok Sabha and Vidhan Sabhas, and today they stand empowered by the Women's Reservation Act. This is a complete untruth. Firstly, you conveniently delayed reservation for women in parliament because you actually fear women. You fear Nari Shakti. You want their support, but you certainly don't want us here. The seventeenth Lok Sabha had seventy-eight women, fourteen point three percent. The eighteenth Lok Sabha, this Lok Sabha has only seventy-four women, four women less than last time, only thirteen point six percent. The ruling party, the B J P, had called a special session to bring in the Women's Reservation Bill. They have got a shameful thirty women M Ps out of two forty, only twelve and a half percent. It is only Mamata Banerjee's Trinamool Congress that in two thousand nineteen had thirty-seven percent and even this time in the, has, has got thirty-eight percent.
Punjab ਵਿੱਚ ਅਜਿਹੀ ਜੁਝਾਰੂ ਮਹਿਲਾ ਆਗੂ ਦੀ ਭਾਰੀ ਘਾਟ ਰੜਕਦੀ ਹੈ। ਸਿੱਖ ਇਤਿਹਾਸ ਅਤੇ ਗੁਰੂਆਂ ਨੇ ਔਰਤ ਨੂੰ ਉੱਚਾ ਰੁਤਬਾ ਦਿੱਤਾ ਹੈ, ਪਰ ਅਫਸੋਸ ਕਿ ਸਿਆਸਤ ਵਿੱਚ ਅਸੀਂ ਔਰਤਾਂ ਨੂੰ ਬਣਦਾ ਮੌਕਾ ਅਤੇ ਮਾਨ ਸਨਮਾਨ ਨਹੀਂ ਦਿੱਤਾ। ਅੰਤਰਰਾਸ਼ਟਰੀ ਪੱਧਰ ਉੱਤੇ ਦਿਖਾਉਣ ਅਤੇ ਗਿਣਾਉਣ ਲਈ ਵੀ ਸਾਡੇ ਕੋਲ ਅਜਿਹੀ ਇੱਕ ਵੀ ਮਹਿਲਾ ਆਗੂ ਨਹੀਂ। ਕੀ harsimrat kaur badal ਬਦਲ ਹੋ ਸਕਦੇ ਨੇ? ਉਹਨਾਂ ਨੂੰ ਸੰਸਦ ਦਾ ਹੁਣ ਤੱਕ ਦਾ ਲੰਬਾ ਤਜਰਬਾ ਹੋ ਗਿਆ ਹੈ। ਉਹ ਕੇਂਦਰ ਵਿੱਚ ਮੰਤਰੀ ਵੀ ਰਹਿ ਚੁੱਕੇ ਨੇ, ਪਰ ਕੀ ਅਕਾਲੀ ਸਿਆਸਤ ਵਿੱਚ harsimrat kaur badal ਕਿਸੇ ਵੱਡੀ ਭੂਮਿਕਾ ਵਿੱਚ ਕਦੇ ਨਜ਼ਰ ਆ ਸਕਦੇ ਨੇ? ਲੱਗਦਾ ਨਹੀਂ ਕਿ ਭਾਰੀ ਸੰਕਟ ਵਿੱਚੋਂ ਲੰਘ ਰਹੇ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਛੇਤੀ ਕੀਤਿਆਂ ਅਜਿਹਾ ਮੌਕਾ ਦੇਣ। ਫੇਰ harsimrat kaur badal ਕੋਲ parliament ਹੀ ਬਚਦੀ ਹੈ, ਜਿੱਥੇ ਉਹ ਕੌਮੀ ਪੱਧਰ ਦੇ ਅਤੇ ਲੋਕ ਪੱਖੀ ਮੁੱਦੇ ਗੰਭੀਰਤਾ ਨਾਲ ਚੁੱਕ ਕੇ ਖੁਦ ਨੂੰ ਹੋਰ ਬਿਹਤਰ ਸਾਬਤ ਕਰ ਸਕਦੇ ਨੇ। ਭਾਜਪਾ ਤੇ ਕੇਂਦਰ ਸਰਕਾਰ ਖਿਲਾਫ ਸਿੱਧਾ ਬੋਲਣ ਤੋਂ ਹੁਣ ਤੱਕ ਬਚਦੇ ਆਏ harsimrat kaur badal ਨੇ ਅੱਜ ਸੰਸਦ ਵਿੱਚ ਬੰਦੀ ਸਿੰਘਾਂ, ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਸਮੇਤ ਪੰਜਾਬ ਨਾਲ ਜੁੜੇ ਕੁਝ ਮੁੱਦੇ ਬੇਬਾਕੀ ਨਾਲ ਚੁੱਕੇ। harsimrat kaur badal ਨੇ ਇਸ ਤੋਂ ਇਲਾਵਾ ਪੰਜਾਬ ਦੇ ਪਾਣੀਆਂ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਅਤੇ ਡਰੱਗ ਦਾ ਮੁੱਦਾ ਵੀ ਉਭਾਰਿਆ। ਉਹਨਾਂ ਨੂੰ ਬੋਲਦੇ ਹੋਏ ਸੁਣ ਕੇ ਇਉਂ ਲੱਗਿਆ ਜਿਵੇਂ ਅੱਜ ਉਹਨਾਂ ਵਿੱਚ mahua moitra ਦੀ ਰੂਹ ਆ ਗਈ ਹੋਵੇ।
ਮੈਂ ਬੇਨਤੀ ਕਰਦੀ ਹਾਂ ਸਰਕਾਰ ਨੂੰ ਕਿ ਮਾਈਨੋਰਿਟੀਜ਼ ਤੇ ਰਿਲੀਜਨ, ਸਾਡੇ ਰਿਲੀਜੀਅਸ ਅਫੇਅਰਸ 'ਚ ਤੁਸੀਂ ਆਪਣੀ ਦਖਲ ਅੰਦਾਜ਼ੀ ਬੰਦ ਕਰੋ। ਜਦ ਦੇਖੋ ਕਦੇ ਆ ਕਹਿੰਦੇ ਨੇ ਕਿ ਅਸੀਂ, ਮੈਂ ਰਾਹੁਲ ਗਾਂਧੀ ਜੀ ਲਿਖ ਕੇ ਦੇ ਰਹੇ ਸੀ ਦਰਬਾਰ ਸਾਹਿਬ ਗਿਆ, ਕਦੇ ਉਹ ਕਹਿੰਦੇ ਨੇ ਕਿ ਅਸੀਂ ਸਾਢੇ ਪੰਜ ਸੌ ਸਾਲਾ ਮਨਾਇਆ। ਜਦ ਤੁਸੀਂ ਪੀਠ ਥਪਥਪਾਨੀ ਹੈ ਤਾਂ ਬੜੇ ਸਿੱਖਾਂ ਦੀ ਗੱਲ ਕਰਦੇ ਹੋ, ਲੇਕਿਨ ਅੱਜ ਸਿੱਖਾਂ ਦੇ ਨਾਲ ਹੋ ਕੀ ਰਿਹਾ? ਜੇ ਇਹਨਾਂ ਨੇ ਸਾਡੇ ਟੈਂਕਾਂ ਤੋਪਾਂ ਦੇ ਨਾਲ ਧਾਰਮਿਕ ਸਥਾਨਾਂ ਨੂੰ ਢਹਿ ਢੇਰੀ ਕੀਤਾ, ਇਹਨਾਂ ਨੇ ਸਿੱਖਾਂ ਦੇ ਕਤਲੇਆਮ ਕੀਤੇ, ਤੇ ਅੱਜ ਤੁਸੀਂ ਕੀ ਕਰ ਰਹੇ ਹੋ? ਸਾਡੇ ਧਾਰਮਿਕ ਸਥਾਨਾਂ ਵਿੱਚ ਉੱਤੇ ਤੁਸੀਂ ਕਬਜ਼ੇ ਕਰ ਰਹੇ ਹੋ। ਸਾਡੇ ਹਰਿਆਣਾ ਕਮੇਟੀ ਨੂੰ ਤੋੜ ਕੇ ਕਬਜ਼ਾ ਕਰ ਲਿਆ, ਦਿੱਲੀ ਕਮੇਟੀ ਦੇ ਉੱਤੇ ਕਬਜ਼ਾ ਕਰ ਲਿਆ, ਨੰਦੇੜ ਸਾਹਿਬ ਦੇ ਉੱਤੇ ਬੋਰਡ 'ਚ ਤੁਸੀਂ ਆਪਦੇ ਸਰਕਾਰੀ ਬੰਦੇ ਬਿਠਾਤੇ। ਤੇ ਸਾਢੇ ਪੰਜ ਸੌ ਸਾਲਾਂ ਦੀ ਗੱਲ ਕਰਦੇ ਹੋ, ਦੋ ਹਜ਼ਾਰ ਉੱਨੀ 'ਚ ਸਾਢੇ ਪੰਜ ਸੌ ਸਾਲਾਂ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਦਿਹਾੜੇ 'ਚ ਤੁਸੀਂ ਕਿਹਾ ਸੀ ਸਾਡੇ ਬੰਦੀ ਸਿੱਖ ਰਿਹਾ ਕਰੋਗੇ। ਚਾਰ ਸਾਲ ਹੋ ਗਏ, ਅੱਜ ਤਾਈਂ ਤੁਸੀਂ ਕਿਉਂ ਰਿਹਾ ਨਹੀਂ ਕੀਤਾ? ਯੂ ਟਰਨ ਕਿਉਂ ਮਾਰਿਆ? ਪਹਿਲੇ ਨੋਟੀਫਿਕੇਸ਼ਨ ਕੱਢੀ, ਫਿਰ ਕਹਤਾ ਅਦਾਲਤ 'ਚ ਕਿ they are a threat to society, ਤੇ ਹੁਣ ਨਵੇਂ ਰੂਲਸ ਤੇ ਕਹਿੰਦੇ ਹੋ ਪਹਿਲੇ ਮਾਫੀ ਮੰਗਣ। ਤੁਹਾਨੂੰ ਕੋਈ ਸਟੈਂਡ ਹੈਗਾ ਕਿ ਨਹੀਂ ਹੈਗਾ? ਤੇ ਇਹ ਕਾਨੂੰਨ ਸਿਰਫ ਸਿੱਖਾਂ ਵਾਸਤੇ? ਕਦੇ ਸਾਡੀ ਧੀਆਂ ਜਦ ਜੁਡੀਸ਼ੀਅਲ ਐਗਜ਼ਾਮ ਦੇਣ ਵਾਸਤੇ ਰਾਜਸਥਾਨ ਜਾਂਦੀ ਹੈ ਤੇ ਤੁਹਾਡੇ ਪਿੱਠੂ ਉਹਨਾਂ ਨੂੰ ਐਗਜ਼ਾਮ ਨਹੀਂ ਦੇਣ ਦਿੰਦੇ, ਕਿਉਂਕਿ ਉਹ ਸਹਿਜਧਾਰੀ ਹੈ, ਉਹ ਕਿਉਂਕਿ ਉਹ ਅੰਮ੍ਰਿਤਧਾਰੀ ਹੈਗੇ। ਕਹਿੰਦੇ ਕਕਾਰ ਹਟਾਓ, ਸਾਡੇ ਧਰਮ ਦੇ ਉੱਤੇ ਹਮਲਾ। ਸਾਡਾ ਤਾਂ ਜੀ ਇੱਕ ਪੰਜਾਬ ਦਾ ਮੈਂਬਰ ਆਫ parliament ਖਡੂਰ ਸਾਹਿਬ ਤੋਂ, ਜਿਹਨੂੰ ਲੋਕਾਂ ਨੇ ਜਿਤਾਤਾ, ਤੁਸੀਂ ਤਾਂ ਉਹਨੂੰ ਵੀ ਸ਼ਪਥ ਲੈਣ ਨਹੀਂ ਦੇ ਰਹੇ, ਤੇ ਸਿੱਖਾਂ ਦੇ ਨਾਲ ਧੱਕਾ ਨਹੀਂ ਹੈ। ਤੇ ਕਿਹਾ ਹੈ, ਮੈਂ ਬੇਨਤੀ ਕਰਦੀ ਹਾਂ, ਲੋਕਾਂ ਦੇ ਮੈਂਡੇਟ ਨੂੰ ਸਤਿਕਾਰਨਾ ਹਰ ਸਰਕਾਰ ਦਾ ਫਰਜ਼ ਹੁੰਦਾ ਹੈ, ਜਿਹਦੇ ਕਰਕੇ ਅੱਜ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਅੱਜ punjab 'ਚ ਜਿਹੜੀ ਰੈਡੀਕਲ ਫੋਰਸਸ ਨੇ ਉਹ ਹਾਵੀ ਹੋ ਰਹੇ ਨੇ ਤੇ ਮੋਡਰੇਟ ਫੋਰਸਸ ਕਮਜ਼ੋਰ ਹੋ ਰਹੇ ਨੇ, ਜਿਹੜਾ ਤੁਹਾਡੇ ਵਾਸਤੇ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ੇ ਹੋਣਾ ਚਾਹੀਦਾ ਹੈ।
कितना टाइम?
ਸਰ, ਸਾਡੇ ਪਾਣੀ, ਅੱਜ ਸਾਰੀ ਕੇਂਦਰ ਦੀ ਸਰਕਾਰਾਂ, ਭਾਵੇਂ congress ਹੋਏ, ਭਾਵੇਂ bjp ਹੋਏ, ਭਾਵੇਂ ਆਮ ਆਦਮੀ ਹੋਏ, ਤਿੰਨੋਂ ਸਰਕਾਰਾਂ ਅੱਜ punjab ਦਾ ਪਾਣੀ ਖੋਣਾ ਚਾਹੁੰਦੀਆਂ ਨੇ। punjab ਦਾ ਪਾਣੀ, punjab ਦੀ ਜਿੰਦ ਜਾਨ। ਪਹਿਲੇ ਉਹਨਾਂ ਨੇ ਸਾਡਾ ਪਾਣੀ ਦੂਜੇ ਸੂਬਿਆਂ ਨੂੰ ਦਿੱਤਾ, ਹੁਣ ਇਹ ਸਾਰੇ ਰਲ ਮਿਲ ਕੇ ਐਸਵਾਈਐਲ ਦੀ ਨਹਿਰ ਕੱਢ ਕੇ ਸਾਡਾ ਪਾਣੀ ਸਾਡੇ ਤੋਂ ਖੋਣਾ ਚਾਹੁੰਦੇ ਤੇ punjab ਨੂੰ ਇੱਕ ਰੇਗਿਸਤਾਨ ਬਣਾਉਣਾ ਚਾਹੁੰਦੇ ਨੇ।
Kindly, kindly, kindly conclude.
ਮੈਂ ਤੁਹਾਨੂੰ ਆ ਵੀ ਬੇਨਤੀ ਕਰਦੀ ਹਾਂ ਕਿ ਸਾਡੀ ਰਾਜਧਾਨੀ ਚੰਡੀਗੜ੍ਹ, ਜਿਹੜਾ ਇਹਨਾਂ ਨੇ ਸਾਨੂੰ ਛੇ ਦਹਾਕਿਆਂ ਤੋਂ ਨਹੀਂ ਦਿੱਤੀ, ਅੱਜ ਤੁਸੀਂ ਸਾਡਾ ਕਲੇਮ ਡਾਇਲਿਊਟ ਕਰਕੇ ਕਮਜ਼ੋਰ ਕਰੀ ਜਾ ਰਹੇ ਹੋ। ਤੁਹਾਨੂੰ ਵੀ ਮੈਂ ਬੇਨਤੀ ਕਰਦੀ ਹਾਂ, ਸਾਡੀ ਰਾਜਧਾਨੀ ਹੈ, ਇਹਨੂੰ ਅਸੀਂ ਛੱਡਾਂਗੇ ਕਦੇ ਨਹੀਂ। ਸਾਡੀ ਰਾਜਧਾਨੀ ਸਾਨੂੰ ਵਾਪਸ ਦਿਓ, ਸਾਡਾ ਪਾਣੀ ਦੇ ਉੱਤੇ ਡਾਕਾ ਬੰਦ ਕਰੋ, ਸਾਡੇ ਧਾਰਮਿਕ ਸਥਾਨਾਂ ਦਾ ਕਬਜ਼ਾ ਤੁਸੀਂ ਛੱਡੋ ਤੇ ਸਾਡੇ ਕਿਸਾਨਾਂ ਦੇ ਨਾਲ ਇਨਸਾਫ ਕਰੋ। ਜੇ punjab ਨੂੰ ਤੁਸੀਂ ਮਲਮ ਲਾਓਗੇ ਤਾਂ ਇਹੋ ਜਿਹਾ ਸੂਬਾ, ਇਹੋ ਜਿਹੇ ਲੋਕੀ ਨੇ ਜਿਹੜੇ ਅੱਗੇ ਹੋ ਕੇ ਹਿੱਕ ਤੇ ਗੋਲੀਆਂ ਲੈਂਦੇ ਨੇ ਦੇਸ਼ ਨੂੰ ਬਚਾਉਣ ਵਾਸਤੇ। ਇਸ ਸਟੇਟ ਨੂੰ ਤੁਸੀਂ ਡੀਸਟੇਬਲਾਈਜ਼ ਕਰੋਗੇ, ਆਈਸੋਲੇਟ ਕਰੋਗੇ, ਮਾਈਨੋਰਿਟੀਜ਼ ਦੇ ਨਾਲ ਧੱਕਾ ਕਰੋਗੇ ਤੇ ਇਹੋ ਜਿਹੇ ਬੰਦੇ ਲੜਦੇ ਨੇ।
बहुत धन धन्यवाद। कृपया समा कृपया समाप्त समाप्त करें।
ਉਹ ਤੁਹਾਨੂੰ ਤਿੰਨ ਕ੍ਰਿਸ਼ੀ ਕਾਨੂੰਨਾਂ 'ਚ ਵੀ ਤੁਹਾਨੂੰ ਸਰਕਾਰ ਨੇ ਸਮਝਾਤਾ ਸੀ।
धन्यवाद।
ਜਿੱਥੇ ਕਿਸਾਨੀ ਸੰਕਟ 'ਚ punjab 'ਚ ਨੌਜਵਾਨ ਬਹੁਤ ਵੱਡੇ ਸੰਕਟ 'ਚ, ਕਿਉਂਕਿ punjab 'ਚ ਅੱਜ ਡਰੱਗ ਐਪੀਡੈਮਿਕ ਚੱਲ ਰਿਹਾ, ਪੈਂਡੇਮਿਕ ਕਰ ਲਈ ਹੈ punjab ਦਾ। ਤਾਂ ਇੰਨਾ ਨਸ਼ਾ punjab 'ਚ ਵੱਧ ਗਿਆ ਹੈ। ਇਹਨਾਂ ਨੇ congress ਯਾਨੇ ਧਾਰਮਿਕ ਗ੍ਰੰਥ ਦੀ ਸਹੁੰ ਖਾਧੀ ਸੀ ਕਿ ਚਾਰ ਹਫ਼ਤੇ 'ਚ ਨਸ਼ੇ ਖਤਮ ਕਰ ਦੇਣਗੇ। ਆਮ ਆਦਮੀ ਪਾਰਟੀ ਨੇ ਕਿਹਾ ਦਸ ਦਿਨਾਂ 'ਚ, ਲੇਕਿਨ ਖਤਮ ਤਾਂ ਕੀ ਕੀਤਾ ਕਿ ਰੋਜ਼ ਨੌਜਵਾਨ ਮਰ ਰਹੇ ਨੇ। ਹੁਣ ਤਾਂ ਪੁਲਿਸ ਦੇ ਮੁਲਾਜ਼ਮ ਵੀ ਮਰਨ ਲੱਗ ਗਏ ਨੇ। ਇੰਨਾ ਜ਼ਿਆਦਾ ਡਰੱਗਸ ਹੈ ਤੇ ਇਸ ਡਰੱਗਸ ਕਰਕੇ ਅੱਧਾ punjab ਬੀਐਸਐਫ ਦੇ ਹਵਾਲੇ ਸਾਡੇ ਮੁੱਖ ਮੰਤਰੀ ਨੇ ਕਰਤਾ।